ਯੂ ਮੇਕ ਇਟ ਯੂ ਨੇਵਰ ਫੀਲ ਬੀਨ ਕਿ ਸੂਰਣ ਜਿਹੜੇ ਲੱਖਾਂ ਲੱਖਾਂ ਲਾ ਕੇ ਇਸ ਧਰਤੀ ਤੇ ਪੜਨ ਦੇ ਲਈ ਆਏ ਨੇ ਹੁਣ ਉਹਨਾਂ ਨੂੰ ਅੱਗੇ ਜਿਹੜਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਕਿਉਂਕਿ ਇੱਥੇ ਕਰਪਟ ਸਿਸਟਮ ਇੰਨਾ ਹੋਇਆ ਪਿਆ ਜਦ ਤੁਸੀਂ ਦੇਖਦੇ ਆ ਜਿਹੜੀ ਐਨਐਸਐਨਟੀ ਟੀਮ ਆ ਹਨ ਇਹ ਟਰੱਕਾਂ ਵਾਲੇ ਦੇ ਪੈਸੇ ਦੱਬ ਲੈਣਾਂ ਕੋ ਡੈਲੀ ਕੋਈ ਨਾ ਕੋਈ ਕੇਸ ਆਉਂਦੇ ਨੇ ਬੱਬੇ ਇੰਨਾ ਬੁਰਾ ਹਾਲ ਆ ਇੱਥੇ ਮੈਂ ਹੈਰਾਨ ਆ ਪੰਜਾਬ ਤਾਂ ਉਹਨਾ ਬਹੁਤ ਚੰਗਾ ਉੱਥੇ ਆਪਾਂ ਸਾਡੇ ਕੋਲ ਦਿਹਾੜੀ ਆਉਂਦਾ ਹਨ ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਆ ਵੀਰ ਪੈਸੇ ਦੱਪਣੇ ਦੀ ਮੋੜਨੇ ਆ ਇੱਥੇ ਤਾਂ ਆਮੇ ਹੋਇਆ ਟਰੈਂਡੇ ਚੱਲੇ ਆ ਪਿਆ ਪੈਸੋ ਤਾਂ ਬਲੇ ਆਮ ਗੱਲ ਆ 25 25 30 ਲੱਖ ਲਾ ਕੇ ਆਏ 2 ਸਾਲ ਸਟੱਡੀ ਕੀਤੀ 3 ਸਾਲ ਕੰਮ ਕੀਤਾ ਗਵਰਨਮੈਂਟ ਨੂੰ ਐਡਾੜਾ ਥੱੱਬਾ ਭਰ ਕੇ ਟੈਕਸ ਦਿੱਤਾ ਠੀਕ ਆ ਗੱਡੀਆਂ ਤੇ ਲੋਨ ਕਰਾਇਆ 8 8 ਸਾਲ ਦਾ ਲੋਨ ਕਰਤਾ ਹੁਣ ਤੱਕ ਜਿੰਨੇ ਸਾਡੇ ਤੇ ਸਟੂਡੈਂਟ ਆ ਇੱਕ ਲਾਈਨ ਬਣੀ ਹੋਈ ਆ ਸਟੱਡੀ ਵਰਕ ਪੀਆ ਉਸ ਤਰ੍ਹਾਂ ਬਿਜ਼ਨਸ ਖੋਲ ਲੈਂਦਾ ਜਾਣਦਾ ਇਹ ਸਿਸਟਮ ਤੁਸੀਂ ਪਹਿਲਾਂ ਤੋਂ ਇਦਾਂ ਕਰਦੇ ਪਹਿਲਾਂ ਕਿਹੜਾ ਮੁੜਿਆ ਕੋਈ ਮੁੜਦਾ ਹਰੇਕ ਬੰਦਾ ਆਪਣੇ ਇੱਥੇ ਜਿਗਾਰਡ ਲਾ ਲੈਂਦਾ ਹੁਣ ਜਣੀ ਜਿਹੜੇ ਜਿਗਾਰਡ ਨੇ ਉਹ ਬਹੁਤ ਮਹਿੰਗੇ ਹੋ ਚੁੱਕੇ ਨੇ ਜਵਾਕਾਂ ਦੇ ਹੱਥ ਖੜੇ ਹੋਏ ਪਏ ਨੇ ਜਿਹੜਾ ਵਿਚਾਰਾ ਮੇਰੇ ਵਰਗਾ ਜਾਂਦਾ ਜੀ ਮੇਰੇ ਕੋਲ ਕੰਮ ਨਹੀਂ ਹੈਗਾ 6 ਮਹੀਨੇ ਹੋ ਗਏ ਹਨਾ ਪਹਿਲਾਂ ਤਾਂ ਉਹਨਾਂ ਦਿਹਾੜੀ ਘੱਟ ਕਰਨੀ ਆ ਠੀਕ ਆ ਉਹਨੂੰ 100 ਡਾਲਰ ਦੇਣਾ ਉਹ ਤੋਂ 12-13 ਤਰ੍ਹਾਂ ਘੰਟੇ ਕੰਮ ਲੈਣਾ ਇਕੱਠੇ ਕਰੀ ਜਾਣੇ ਆ ਯਾਰ ਤੂੰ ਮੇਰੇ ਤੇ ਯਕੀਨ ਨਹੀਂ ਕਰ ਤੈਨੂੰ ਦੇ ਦੂੰਗਾ ਕਿੱਡੀ ਗੱਲ ਆ ਹੁਣ ਜਿਹੜਾ ਵਿਚਾਰਾ ਕੋਈ ਕੰਮ ਨਹੀਂ ਹੈਗਾ ਉਹ ਤਾਂ ਯਾਰ ਮਜਬੂਰੀ ਨੂੰ ਜਾਂਦਾ ਵਿਚਾਰਾ ਹਨਾ ਇੰਨੀ ਕੁ ਬੇਨਤੀ ਆ ਵੀ ਇੱਥੇ ਜਿਹੜਾ ਸਟੂਡੈਂਟ ਭੇਜਣਾ ਤੁਸੀਂ ਬਹੁਤ ਸੋਚ ਸਮਝ ਕੇ ਭੇਜਿਓ ਪਲੀਜ਼ ਇੱ ਆਪਣਾ ਸਾਲ ਅਬੀ ਸਟੱਡੀ ਐਜੂਕੇਸ਼ਨ ਇੱਥੇ ਗੱਲ ਕਰੋ ਫਿਰ ਆਓ ਆਦਰਵਾਇਸ ਨਾ ਵੇਸਟ ਕਰੋ ਢੋਣਨਾ ਪੰਜਾਬ ਦੀ ਆਡੀਅנס ਵੱਧ ਜੁੜੀ ਹੋਈ ਆ ਮਾਪੇ ਦੇਖਦਾ ਵੀ ਜਨਾ ਅੱਗੇ ਆਉਣਾ ਇੱਥੇ ਫਿਰ ਕਹਿਣਗੇ ਵੀ ਇਹ ਬਾਲਾ ਬਣਦਾ ਜਿਹੜਾ ਇੱਥੇ ਪਹੁੰਚ ਜਾਂਦਾ ਕਹਿੰਦਾ ਕੈਨੇਡਾ ਨਾਲ ਆਓ ਪਰ ਦੇਖੋ ਤਾਂ ਸਹੀ ਯਾਰ ਆ ਕੇ ਹਾਲਾਤ ਕੀ ਹੋਏ ਪਏ ਨੇ ਬਾਬੇ ਗੱਲ ਸਮਝਦੇ ਨਹੀਂ ਹੈਗੇ ਲੋਕ ਇਹ ਜਿਹੜੀ ਇੱਥੋਂ ਆ ਕੇ ਜਾਂ ਬਜ਼ੁਰਗਾਂ ਨਾਲ ਗੱਲ ਕਰਦੇ ਆ ਉਹ ਕਹਿੰਦੇ ਜਦੋਂ ਅਸੀਂ 25 25 30 ਸਾਲ ਪਹਿਲਾਂ ਆਏ ਸੀ ਉਦੋਂ ਵੀ ਸਾਡੇ ਜਦੋਂ ਪਹਿਲਾਂ ਆਏ ਹੋਏ ਸੀ ਸਾਡੇ ਨਾਲ ਇਦਾਂ ਹੇਟ ਰੇਸਮ ਹੁੰਦਾ ਸੀਗਾ ਹੁਣ ਗੱਲ ਇੱਥੇ ਰੁਕਦੀ ਅੜਦੀ ਗਰਾਰੀ ਕਿੱਥੇ ਆ ਜਿਹੜਾ ਇੱਕ ਗੈਪ ਬਹੁਤ ਜ਼ਿਆਦਾ ਬਣ ਗਿਆ ਪ੍ਰਾਣਿਆਂ ਤੇ ਨਮਿਆਂ ਚ ਸਾਨੂੰ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਆ ਨਾ ਇੱਥੇ ਕੋਈ ਵੀ ਪ੍ਰੋਟੈਸਟ ਦੀ ਵੀਡੀਓ ਪਾਉਂਦੇ ਆ ਜਦ ਕਿ ਅਸੀਂ ਪਾਉਂਦੇ ਆ ਸਿਰਫ ਇੱਕ ਇੱਕ ਮਤਲਬ ਪਾਸਾ ਦਿਖਾਉਂਦੇ ਆ ਜੋ ਸੱਚਾ ਹੈ ਨਾ ਉਹਦੇ ਕਮੈਂਟ ਬਹੁਤ ਆਉਂਦੇ ਆ ਜੀ ਸਟੂਡੈਂਟ ਨੇ ਆਏ ਕਰਤਾ ਸਟੂਡੈਂਟ ਨੇ ਆਏ ਕਰਤਾ ਰਾਤ ਫਿਰ ਅਸੀਂ ਜਿੱਥੇ ਮੋਂ ਨੌਜਵਾਨ ਮੁੰਡੇ ਇਕੱਠੇ ਹੋ ਕੇ ਗੱਡੀਆਂ ਗੁੱਡੀਆਂ ਘਮਾਉਂਦੇ ਆ ਬਹੁਤ ਕੁਝ ਕਰਦੇ ਆ ਹਨਾ ਅਸੀਂ ਰਾਤ ਉੱਥੇ ਗਏ ਅਸੀਂ ਗੱਲ ਪੁੱਛੀ ਹੈ ਵੀ ਤੁਹਾਡੇ ਕਰਕੇ ਜਿਹੜੇ ਬੱਚੇ ਪ੍ਰੋਟੈਸਟ ਤੇ ਬੈਠੇ ਆ ਉਹਨਾਂ ਦਾ ਬਹੁਤ ਜਲੂਸ ਨਿਕਲਿਆ ਹੋਇਆ ਹੁਣ ਇੱਥੇ ਕਮੀ ਕਿੱਥੇ ਆ ਇੱਕ ਬੱਚਾ ਜਦੋਂ ਇੱਧਰ ਸਟੱਡੀ ਕਰਨ ਆਉਂਦਾ ਉਹਦੀ ਕੰਪਨੀ ਨੂੰ ਕਿੱਦਾਂ ਨਹੀਂ ਮਿਲਦੀ ਆ ਇਹ ਉਧਰਲੇ ਪੇਰੈਂਟਸ ਨੂੰ ਦੇਖਣਾ ਪੈਣਾ ਵੀ ਤੁਹਾਡਾ ਬੱਚਾ ਕਿੱਦਾਂ ਦੇ ਬੰਦਿਆਂ ਨਾਲ ਰਹਿੰਦਾ ਉਹ ਕਹਿੰਦੇ ਸਾਡੀਆਂ ਕੁੜੀਆਂ ਧੀਆਂ ਭੈਣਾਂ ਨੂੰ ਜਾ ਕੇ ਵੀ ਸ਼ੀਸ਼ੇ ਥੱਲੇ ਕਰਕੇ ਮੁੰਡੇ ਛੇੜਦੇ ਆ ਪੱਗਾਂ ਵਾਲੇ ਮੁੰਡੇ ਹੁੰਦੇ ਆ ਯਾਨੀ ਕਹਿਣ ਦਾ ਮਤਲਬ ਇੱਕ ਗੱਲ ਸਮਝਣ ਵਾਲੀ ਆ ਇੱਥੇ ਆਪਣੇ ਵੀਰਾਂ ਨੂੰ ਪੰਜਾਬੀਆਂ ਨੂੰ ਵੀ ਜੇ ਅ 100% ਆ 100 ਚੋਂ 10% 20% ਗੰਦੇ ਨੇ ਉਹ ਗੰਦਿਆਂ ਕਰਕੇ ਸਾਰੇ ਸਟੂਡੈਂਟ ਮਾੜੇ ਨਹੀਂ ਹੈਗੇ ਮੈਂ ਤਾਂ ਹੈਰਾਨ ਆ ਵੀ ਇਹ ਜਿਹੜੇ ਕਮੈਂਟ ਕਰਦੇ ਨੇ ਸਾਡੇ ਵੱਡੇ ਇੱਥੇ ਬੈਠੇ ਆ ਉਹ ਇੱਕ ਵਾਰ ਗਰਾਊਂਡ ਤੇ ਆ ਕੇ ਦੇਖਦੇ ਮੈਂ ਉਦੋਂ ਦਾ ਇਹੀ ਗੱਲ ਕਹਿਣਾ ਵੀ ਗਰਾਊਂਡ ਤੇ ਆ ਕੇ ਇਹਨਾਂ ਜਵਾਕਾਂ ਦੀ ਗੱਲਾਂ ਤਾਂ ਸੁਣ ਲਓ ਯਾਰ ਇੱਕ ਉੱਥੇ ਬੈਠਣਾ ਉੱਥੇ ਕਮੈਂਟ ਕਰਨਾ ਕਿਸੇ ਰੇਡੀਓ ਤੋਂ ਬੋਲਣਾ ਉਹ ਗਲਤ ਆ ਉਹ ਅੱਗੇ-ਅੱਗੇ ਗੈਪ ਵੀ ਵਧਾਊਗਾ ਵੀਰੇ ਜਦੋਂ ਇਹ ਗੈਪ ਘਟੂਗਾ ਆਪਸ ਵਿੱਚ ਪਿਆਰ ਵਧੂਗਾ ਹਨਾ ਜਿਵੇਂ ਸਾਡੇ ਪਹਿਲਾਂ ਪੰਜਾਬੀ ਰਹਿੰਦੇ ਸੀ ਉਦਾਂ ਦੀ ਕੋਸ਼ਿਸ਼ ਕਰਾਂਗੇ ਰਹਿਣ ਦੀ ਤੇ ਇਹ ਜਿਹੜਾ ਮੋਰਚਾ ਦੇ ਵਿੱਚ ਇਕੱਠ ਹੋ ਕੇ ਹੀ ਜਿੱਤ ਹੋਗੀ। ਕੈਨੇਡਾ ਦੇ ਬ੍ਰੈਂਪਟਨ ਸ਼ਹਿਰ ਦੇ ਵਿੱਚ ਬਹੁਤ ਚਿਰਾਂ ਤੋਂ ਜਿਹੜੀ ਅੱਗ ਸੁਲਗ ਰਹੀ ਸੀ ਉਹ ਜਿਹੜੀ ਆ ਹੁਣ ਨਿਕਲ ਕੇ ਸਾਹਮਣੇ ਦਿਖ ਰਹੀ ਹੈ ਕਿਉਂਕਿ ਸਟੂਡੈਂਟ ਜਿਹੜੇ ਲੱਖਾਂ ਲੱਖਾਂ ਲਾ ਕੇ ਇਸ ਧਰਤੀ ਤੇ ਪੜਨ ਦੇ ਲਈ ਆਏ ਨੇ ਹੁਣ ਉਹਨਾਂ ਨੂੰ ਅੱਗੇ ਜਿਹੜਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਸਿਸਟਮ ਦਾ ਫੇਲਿਅਰ ਆ। ਜਿਹੜੀਆਂ ਨੀਤੀਆਂ ਬਣਾਉਣ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਉਹਦਾ ਖਾਮਿਆਜ਼ਾ ਅੱਜ ਇੰਟਰਨੈਸ਼ਨਲ ਸਟੂਡੈਂਟ ਕਹਿੰਦੇ ਸਾਨੂੰ ਭੁਗਤਣਾ ਪੈ ਰਿਹਾ। ਇਸ ਨੂੰ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ ਬ੍ਰੈਂਪਟਨ ਸ਼ਹਿਰ ਦੇ ਵਿੱਚ ਆ ਪੰਜਾਬ ਦੇ ਬਹੁਤ ਸਾਰੇ ਜਿਹੜੇ ਦਰਦ ਰੱਖਣ ਵਾਲੇ ਲੋਕ ਇੱਥੇ ਬੈਠੇ ਨੇ ਉਹ ਇਹਨਾਂ ਵਿਦਿਆਰਥੀਆਂ ਦੇ ਕੋਲ ਆਉਂਦੇ ਨੇ ਇਹਨਾਂ ਦੀ ਗੱਲਬਾਤ ਸੁਣਦੇ ਨੇ ਤੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ ਭਾਈ ਮਿਲ ਨੇ ਮੈਨੂੰ ਇੱਥੇ ਰੂਟਸ ਪੰਜਾਬੀ ਨਾਂ ਤੋਂ ਇਹਨਾਂ ਚੈਨਲ ਵੀ ਚੱਲਦਾ ਭਾਈ ਉਹਨਾਂ ਦਾ ਤੇ ਇਹ ਲਗਾਤਾਰ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਗੱਲ ਆ ਉਹ ਅੱਗੇ ਪਹੁੰਚਾਉਂਦੇ ਨੇ ਭਾਈ ਪਰਮਿੰਦਰ ਨਾਲ ਗੱਲ ਕਰਦੇ ਆ ਭਾਈ ਸਤਿ ਸ਼ਕਾ ਸਤਿ ਸ਼ਕਾ ਵੀਰੇ ਸਤਿ ਸ਼ਕਾ ਭਾਈ ਅ ਤੁਸੀਂ ਲੰਬੇ ਸਮੇਂ ਤੋਂ ਹਨਾ ਇੱਥੇ ਰਹਿ ਰਹੇ ਹੋ ਕੈਨੇਡਾ ਦੇ ਵਿੱਚ ਮੈਂ ਮੈਨੂੰ ਕੋਈ ਬਹੁਤੀ ਜਾਣਕਾਰੀ ਇੱਥੇ ਕਿਉਂਕਿ ਮੈਂ ਨਵਾਂ ਆਇਆ ਪੂਰੇ ਟਾਈਮ ਲਈ ਆਇਆ ਪਰ ਜਿਹੜੇ ਵਿਦਿਆਰਥੀਆਂ ਦੀ ਮੰਗ ਆ ਇਹਨੂੰ ਕਿਵੇਂ ਦੇਖਦੇ ਹੋ ਪਹਿਲਾਂ ਪਹਿਲਾਂ ਸੌਖੇ ਸ਼ਬਦਾਂ ਦੇ ਬਾਅਦ ਦੇ ਵਿੱਚ ਆਪਾਂ ਅੱਗੇ ਆਉਣੇ ਵੀ ਇਹਨੂੰ ਲੈ ਕੇ ਅੱਡ ਅੱਡ ਲੋਕ ਜਿਹੜੀਆਂ ਗੱਲਾਂ ਕਹਿ ਰਹੇ ਨੇ ਉਹਨਾਂ 'ਚ ਕਿੰਨੀ ਕਿ ਸੱਚਾਈ ਹੈ ਤੁਹਾਡਾ ਨਜ਼ਰੀਆ ਕੀ ਹੈ ਤੁਸੀਂ ਕੀ ਸਮਝਦੇ ਹੋ ਦੇਖੋ ਸੋਸ਼ਲ ਮੀਡੀਆ ਤੇ ਲੋਕ ਪੋਜ਼ਿਟਿਵ ਪੱਖ ਬਹੁਤ ਘੱਟ ਦੇਖਦੇ ਨੇ ਕੈਨੇਡਾ ਦਾ 네ਗੇਟਿਵ ਪੱਖ ਆ ਬਹੁਤ ਜ਼ਿਆਦਾ ਵਾਇਰਲ ਹੁੰਦਾ ਹਨਾ ਮੰਗਾ ਲਗਭਗ ਸਾਰਿਆਂ ਨੂੰ ਪਤਾ ਨੇ ਤੁਸੀਂ ਵੀ ਵੀਡੀਓ ਪਾਤੀ ਆਪਾਂ ਉਹ ਗੱਲ ਤੇ ਗੱਲ ਨਹੀਂ ਕਰਨੀ ਮੰਗਾ ਜਣੀ ਗੱਲ ਕਹਿਣਾ ਮਤਲਬ ਜੈਨੂਅਨ ਨੇ ਹੁਣ ਗੱਲ ਇੱਥੇ ਰੁਕਦੀ ਅੜ ਦੀ ਗਰਾਰੀ ਕਿੱਥੇ ਆ ਜਿਹੜਾ ਇੱਕ ਗੈਪ ਬਹੁਤ ਜ਼ਿਆਦਾ ਬਣ ਗਿਆ ਪ੍ਰਾਣਿਆਂ ਤੇ ਨਮਿਆਂ ਚ ਇਹ ਸਟਾਰਟਿੰਗ ਤੋਂ ਹੀ ਹੁਣ ਤੋਂ ਨਹੀਂ ਹੋਇਆ ਇਹ ਇਹ ਜਣੀ ਇੱਥੋਂ ਆ ਕੇ ਜੇ ਬਜ਼ੁਰਗਾਂ ਨਾਲ ਗੱਲ ਕਰਦੇ ਆ ਉਹ ਕਹਿੰਦੇ ਜਦੋਂ ਅਸੀਂ 25 30 ਸਾਲ ਪਹਿਲਾਂ ਆਏ ਸੀ ਉਦੋਂ ਵੀ ਸਾਡੇ ਜਦੋਂ ਪਹਿਲਾਂ ਆਏ ਹੋਏ ਸੀ ਸਾਡੇ ਨਾਲ ਇਦਾਂ ਹੇਟ ਰੇਸਿਜ਼ਮ ਹੁੰਦਾ ਸੀਗਾ ਪਰ ਹੁਣ ਉਹ ਮੈਂ ਕਹਿੰਦਾ ਇੱਕ ਪੁਆਇੰਟ ਸਿਰੇ ਤੇਗਾ ਕੇ ਮੁੱਕਣਾ ਕੰਮ ਹੋਇਆ ਪਿਆ ਖਤਮ ਹੋਇਆ ਪਿਆ ਅਸੀਂ ਰਾਤ ਕੀ ਹੋਇਆ ਸਾਨੂੰ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਆ ਨਾ ਇੱਥੇ ਕੋਈ ਵੀ ਪ੍ਰੋਟੈਸਟ ਦੀ ਵੀਡੀਓ ਪਾਉਂਦੇ ਆ ਜਦ ਕਿ ਅਸੀਂ ਪਾਉਂਦੇ ਆ ਸਿਰਫ ਇੱਕ ਇੱਕ ਮਤਲਬ ਪਾਸਾ ਦਿਖਾਉਂਦੇ ਆ ਜੋ ਸੱਚਾ ਹੈ ਨਾ ਉਹਦੇ ਕਮੈਂਟ ਬਹੁਤ ਆਉਂਦੇ ਆ ਜੀ ਸਟੂਡੈਂਟ ਨੇ ਐਂ ਕਰਤਾ ਸਟੂਡੈਂਟ ਨੇ ਐਂ ਕਰਤਾ ਰਾਤ ਫਿਰ ਅਸੀਂ ਇੱਥੇ ਇਕੱਠੇ ਹੋਏ ਸੀ ਟ੍ਰਿਨਿਟੀ ਮਾਲ ਇੱਥੇ ਬਹੁਤ ਮਸ਼ਹੂਰ ਆ ਟ੍ਰਿਨਿਟੀ ਪਲਾਜ਼ਾ ਕਹਿੰਦੇ ਆ ਜਿੱਥੇ ਹੁਣ ਨੌਜਵਾਨ ਮੁੰਡੇ ਇਕੱਠੇ ਹੋ ਕੇ ਗੱਡੀਆਂ ਗੁੱਡੀਆਂ ਘਮਾਉਂਦੇ ਆ ਬਹੁਤ ਕੁਝ ਕਰਦੇ ਆ ਹਨਾ ਅਸੀਂ ਰਾਤ ਉੱਥੇ ਗਏ ਅਸੀਂ ਯਾਰ ਪੁੱਛੀ ਇਹ ਵੀ ਥੋੜੇ ਕਰਕੇ ਜਿਹੜੇ ਬ ਅਸੀਂ ਰਾਤ ਉੱਥੇ ਗਏ ਉੱਥੇ ਪੁਲਿਸ ਦੀਆਂ ਬਹੁਤ ਗੱਡੀਆਂ ਖੜੀਆਂ ਉਹੀ ਜੋ ਵੀ ਚੱਲ ਰਿਹਾ ਸੀਗਾ ਟਾਇਰ ਕਮਾਏ ਜਾਂਦੇ ਸੀਗੇ ਗੱਡੀ ਦੇ ਰੇਸਾਂ ਦਿੱਤੀਆਂ ਜਾਂਦੀਆਂ ਸੀਗੀਆਂ ਹਨਾ ਅਸੀਂ ਉੱਥੇ ਇਕੱਠੇ ਹੋ ਕੇ ਉਹਨਾਂ ਨੂੰ ਸਮਝਾਇਆ ਸਾਡੀ ਉਹਨਾਂ ਨੇ ਗੱਲ ਸਮਝੀ ਪਰ ਗੱਲ ਜਦੋਂ ਉਹ ਬੱਚਿਆਂ ਨਾਲ ਗੱਲ ਕੀਤੀ ਸਟੂਡੈਂਟਾਂ ਨਾਲ ਉਹ ਕਹਿੰਦੇ ਅਸੀਂ ਕੁਝ ਗਲਤ ਨਹੀਂ ਕਰ ਰਹੇ ਸਾਡੀਆਂ ਆਪਣੀਆਂ ਗੱਡੀਆਂ ਨੇ ਅਸੀਂ ਪਲਾਜ਼ਿਆਂ ਦੇ ਵਿੱਚ ਆਪਣਾ ਇੰਜਵਾਏ ਕਰ ਰਹੇ ਹਾਂ 5 ਦਿਨ ਅਸੀਂ ਕੰਮ ਕਰਦੇ ਹਾਂ ਕਹਿੰਦੇ 2 ਦਿਨ ਅਸੀਂ ਇਹ ਕਰਦੇ ਹਾਂ ਠੀਕ ਆ ਉਹ ਕਹਿੰਦੇ ਅਸੀਂ ਕੋਈ ਹੁਲੜਵਾਜੀ ਨਹੀਂ ਕਰਦੇ ਇਹ ਸਾਡਾ ਇੰਜਵਾਇ ਅਸੀਂ ਗੋਰਿਆਂ ਤੋਂ ਕਲਚਰ ਲਿਆ ਹੁਣ ਅੱਥੇ ਕਮੀ ਕਿੱਥੇ ਆ ਇੱਕ ਬੱਚਾ ਜਦੋਂ ਇੱਧਰ ਸਟੱਡੀ ਕਰਨ ਆਉਂਦਾ ਉਹਦੀ ਕੰਪਨੀ ਉਹਨੂੰ ਕਿੱਦਾਂ ਨਹੀਂ ਮਿਲਦੀ ਆ ਇਹ ਉਧਰਲੇ ਪੇਰੈਂਟਸ ਨੂੰ ਦੇਖਣਾ ਪੈਣਾ ਵੀ ਤੁਹਾਡਾ ਬੱਚਾ ਕਿੱਦਾਂ ਦੇ ਬੰਦਿਆਂ ਨਾਲ ਰਹਿੰਦਾ ਅਸੀਂ ਵੀ ਇੱਥੇ ਆਏ ਆ ਅਸੀਂ ਤਾਂ ਕੋਈ ਵਾਈ ਗੱਡੀਆਂ ਤੇ ਪਲਾਜੇ ਬਲੂਜੀ ਦੇ ਵਿੱਚ ਕੁਝ ਕੀਤਾ ਨਹੀਂ ਹਨਾ ਜਾਨੀ ਉਹਨਾਂ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਉਹ ਆਪਣੇ ਆਪ ਕਹਿੰਦੇ ਅਸੀਂ ਸਹੀ ਆ ਪਰ ਜਦੋਂ ਉਹ ਹਾਈ ਲੈਵਲ ਤੇ ਬਜ਼ੁਰਗਾਂ ਨੂੰ ਦੇਖਦੇ ਆ ਇੱਥੇ ਸੁਣਦੇ ਆ ਉਹਦੀਆਂ ਗੱਲਾਂ ਉਹਨਾਂ ਦੀਆਂ ਗੱਲਾਂ ਬਹੁਤ ਜ਼ਿਆਦਾ ਉਹ ਕਹਿੰਦੇ ਵੀ ਜਿਹੜੀਆਂ ਇੱਥੇ ਅੱਜ ਸਪੀਡ ਦੇ ਕੈਮਰੇ ਲੱਗ ਗਏ ਅੱਜ ਇੱਥੇ ਫੁੱਟਪਾਥ ਬਣਾਤੇ ਸਾਡੀਆਂ ਛੋਟੀ ਛੋਟੀ ਗਲੀਆਂ ਦੇ ਵਿੱਚ ਉਹ ਕਹਿੰਦੇ ਸਾਡੀਆਂ ਕੁੜੀਆਂ ਧੀਆਂ ਭੈਣਾਂ ਨੂੰ ਜਾ ਕੇ ਵੀ ਸ਼ੀਸ਼ੇ ਥੱਲੇ ਕਰਕੇ ਮੁੰਡੇ ਛੇੜਦੇ ਆ ਪੱਗਾਂ ਵਾਲੇ ਮੁੰਡੇ ਹੁੰਦੇ ਆ ਜਣੀ ਕਹਿਣ ਦਾ ਮਤਲਬ ਇੱਕ ਗੱਲ ਸਮਝਣ ਵਾਲੀ ਆ ਇੱਥੇ ਆਪਣੇ ਵੀਰਾਂ ਨੂੰ ਪੰਜਾਬੀਆਂ ਨੂੰ ਵੀ ਜੇ 100% ਆ 100 ਚੋਂ 10% 20% ਗੰਦੇ ਨੇ ਉਹ ਗੰਦਿਆਂ ਕਰਕੇ ਸਾਰੇ ਸਟੂਡੈਂਟ ਮਾੜੇ ਨਹੀਂ ਹੈਗੇ ਜਾਂ ਜਿਹੜੇ ਸਾਡੇ ਪ੍ਰਾਣੇ ਆਏ ਹੋਏ ਨੇ ਇੱਥੇ ਬਹੁਤ ਸਪੋਰਟ ਕਰਦੇ ਆ ਹਨਾ ਲੰਗਰ ਵੀ ਦੇ ਕੇ ਜਾਂਦੇ ਬਹੁਤ ਕੁਛ ਆ ਉਹ ਪ੍ਰਾਣੇ ਜਿਹੜੇ 10ਕ ਬੰਦੇ ਖਰਾਬ ਨੇ 10% ਉਹਨਾਂ ਕਰਕੇ ਸਾਰੇ ਪ੍ਰਾਣੇ ਥੋੜੀ ਖਰਾਬ ਨੇ ਇਹ ਕਮਿਊਨਿਟੀ ਵਿੱਚ ਬਹੁਤ ਜ਼ਿਆਦਾ ਗੈਪ ਪੈ ਗਿਆ ਨੂੰ ਸਮਝਣਾ ਪੈਣਾ ਸਾਨੂੰ ਇਹ ਸਾਨੂੰ ਸਾਡੇ ਗੁਰੂ ਘਰਾਂ ਤੋਂ ਚੱਲਣਾ ਪੈਣਾ ਹਨਾ ਗੁਰੂ ਘਰ ਨੂੰ ਇਹਦੇ ਵਿੱਚ ਬਹੁਤ ਵੱਡਾ ਹਿੱਸਾ ਹੈ ਸਾਡੇ ਗੁਰੂ ਘਰ ਇਹ ਨਾ ਜਿਹੜਾ ਗੈਪ ਆ ਇਹ ਘਟਾ ਸਕਦੇ ਆ ਜਦੋਂ ਇਹ ਗੈਪ ਘਟੂਗਾ ਆਪਸ ਵਿੱਚ ਪਿਆਰ ਵਧੂਗਾ ਹਨਾ ਜਿਵੇਂ ਸਾਡੇ ਪਹਿਲਾਂ ਪੰਜਾਬੀ ਰਹਿੰਦੇ ਸੀ ਓਦਾਂ ਦੀ ਕੋਸ਼ਿਸ਼ ਕਰਾਂਗੇ ਰਹਿਣ ਦੀ ਤੇ ਇਹ ਜਿਹੜਾ ਮੋਰਚਾ ਵਿੱਚ ਇਕੱਠ ਹੋਊਗਾ ਦੀ ਜਿੱਤ ਹੋਗੀ ਪਤਾ ਕੀ ਆ ਹੁਣ ਤੁਸੀਂ ਨੇ ਜਿਹੜੇ ਤਰੀਕੇ ਨਾਲ ਦੱਸਿਆ ਕਿ ਬਿਲਕੁਲ ਹਮੇਸ਼ਾ ਕੁਝ ਵੀ ਜਦੋਂ ਗਲਤ ਹੁੰਦਾ ਤਾਂ ਉਹ ਥੋਪਿਆ ਸਾਰੇ ਤੇ ਜਾਂਦਾ ਪਰ ਹੁੰਦੇ ਚੰਦ ਬੰਦੇ ਨੇ ਜੀ ਪਰ ਹੁਣ ਬਈ ਇੱਕ ਹੋਰ ਗੱਲ ਆ ਨਾ ਹੁਣ ਜਿਹੜੇ ਬੰਦੇ ਪਹਿਲਾਂ ਦੇ ਆਏ ਹੋਏ ਨੇ ਹਾਂ ਨਾ ਤੇ ਜਿਹੜੇ ਹੁਣ ਨਵੇਂ ਜਿਵੇਂ ਜਿਹੜੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਨੇ ਇਹਨਾਂ ਦੇ ਵਿੱਚ ਜਿਹੜਾ ਗੈਪ ਆ ਉਹਨੂੰ ਜੇ ਆਪਾਂ ਪੰਜਾਬੀਅਤ ਦੀ ਨਜ਼ਰ ਨਾਲ ਦੇਖੀਏ ਤਾਂ ਪੰਜਾਬੀ ਹੋਣ ਦੇ ਉੱਤੇ ਯਾਰ ਅਸੀਂ ਇਸ ਗੱਲ ਨੂੰ ਮਾਣ ਕਰਦੇ ਹਾਂ ਕਿ ਪੰਜਾਬੀ ਤਾਂ ਇੱਕ ਦੂਜੇ ਦੇ ਨਾਲ ਐਨ ਡਟਕੇ ਖੜ ਜਾਂਦੇ ਨੇ ਮੈਂ ਇੱਥੇ ਥੋੜੇ ਤੇ ਆ ਧਰਨੇ ਦੀ ਗੱਲਾਂ ਸੁਣ ਰਿਹਾ ਸੀਗਾ ਬਹੁਤ ਸਾਰੀਆਂ ਕਹਿੰਦੇ ਜਿਹੜੀ ਐਲ ਐਮ ਆਈ ਵਾਲਾ ਕਲਚਰ ਆ ਉਹ ਸਾਡੇ ਪੰਜਾਬੀਆਂ ਨੇ ਹੀ ਬਹੁਤਾ ਚਲਾਇਆ ਜਿਹੜਾ ਲੁੱਟਣ ਦਾ ਵਾਲ ਹੋਰ ਕਹਿੰਦੇ ਯੂਕਰੇਨ ਤੋਂ ਹੋਰ ਕਿਸੇ ਮੁਲਕ ਤੋਂ ਕੋਈ ਵੀ ਬੰਦਾ ਆਉਂਦਾ ਉਹਨਾਂ ਦੇ ਭਾਈਚਾਰੇ ਦਾ ਆਉਂਦਾ ਉਹਨਾਂ ਦੀ ਕੰਟਰੀ ਦਾ ਆਉਂਦਾ ਅਗਲੇ ਜਿਹੜੀ ਫੀਸ ਆ ਜੈਨੂਅਲ ਉਸ ਫੀਸ ਤੋਂ ਜਿਹੜਾ ਆ ਦੂਜੇ ਨੂੰ ਐਲ ਐਮ ਆਈ ਦੇ ਦਿੰਦੇ ਨੇ ਫਿਰ ਅਸੀਂ ਜਿਹੜਾ ਆ ਸਾਡੇ ਫਲਸਫੇ ਦੀ ਗੱਲ ਹੁੰਦੀ ਆ ਹਨਾ ਅਸੀਂ ਲੰਗਰ ਲਾਉਨੇ ਆ ਅਸੀਂ ਜਿਹਦੇ ਭਲੇ ਦੀ ਗੱਲ ਕਰਦੇ ਆ ਭਲਾ ਕਰਨ ਨੂੰ ਯਾਰ ਤੁਹਾਡੇ ਆਪਣੇ ਬੈਠੇ ਨੇ ਇੱਥੇ ਜਵਾਕ ਬੈਠੇ ਨੇ ਇਹਨਾਂ ਕੋਲ ਆਉਣ ਤੋਂ ਕੀ ਦਿੱਕਤ ਆ ਇਹ ਜਿਹੜੇ ਵਿਦਿਆਰਥੀ ਨੇ ਉਹ ਵੀ ਆਪਣੇ ਜਿਹੜੇ ਕਈ ਜਗ੍ਹਾ ਤੇ ਸਹੀ ਨੇ ਉਹ ਕਹਿੰਦੇ ਜਿਹੜੀ ਐਲ ਐਮ ਆਈ ਦਾ ਕਲਚਰ ਆ ਹੈਨਾ ਵੀ ਇਹ ਸਿਸਟਮ ਕਿਵੇਂ ਕੋਰਪਰੇਟ ਕਰਪਟ ਹੋਇਆ ਪਿਆ ਨੰਬਰ 2 ਤੇ ਉਹ ਕਹਿੰਦੇ ਜਿੰਨੇ ਇੱਥੇ ਸਾਡੇ ਪੈਸੇ ਦੱਬਦੇ ਆ ਕੰਸਟਰਕਸ਼ਨ ਵਾਲੇ ਦੇਖ ਲਓ ਟਰੱਕਿੰਗ ਦੇਖ ਲਓ ਪ੍ਰਾਣੀ ਆਏ ਹੋਏ ਨੇ ਕਹਿੰਦੇ ਇੱਥੇ ਤੁਸੀਂ ਬ੍ਰੈਂਟਨ ਦੀ ਡੇਲੀ ਵੀਡੀਓ ਦੇਖਦੇ ਹੋ ਪ੍ਰੋਟੈਸਟ ਜੀ ਪ੍ਰੋਟੈਸਟ ਹੋ ਗਿਆ ਜੀ ਟਰੱਕਾਂ ਵਾਲੇ ਦੇ ਵਿਰੁੱਧ ਹੋ ਗਿਆ ਜੀ ਕੰਸਟਰਕਸ਼ਨ ਵਾਲੇ ਦੇ ਵਿਰੁੱਧ ਹੋ ਗਿਆ ਉਹ ਕਹਿੰਦੇ ਸਾਡੇ ਪੈਸੇ ਦੱਬਲੇ ਉਹਨਾਂ ਦੇ ਇੱਕ ਨਫਰਤ ਨਫਰਤ ਭਰੀ ਗਈ ਬਾਈ ਹੈਨਾ ਕਿਉਂਕਿ ਇੱਥੇ ਕਰਪਟ ਸਿਸਟਮ ਇੰਨਾ ਹੋਇਆ ਪਿਆ ਜਦ ਤੋਂ ਅਸੀਂ ਦੇਖਦੇ ਆ ਜਿਹੜੀ ਐਨਐਸਐਨ ਦੀ ਟੀਮ ਆ ਹੈਨਾ ਇਹ ਟਰੱਕਾਂ ਵਾਲੇ ਦੇ ਪੈਸੇ ਦੱਬ ਲੈ ਉੱਥੇ ਆਪਾਂ ਸਾਡੇ ਕੋ ਦਿਹਾੜੀ ਆਉਂਦਾ ਹਨਾ ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਆਂ ਵੀਰੇ ਪੈਸੇ ਦੱਬਣੇ ਦੀ ਮੋੜਨੇ ਆ ਇੱਥੇ ਤਾਂ ਆਮੇ ਹੋਇਆ ਪਿਆ ਟ੍ਰੈਂਡੇ ਚੱਲੇ ਆ ਪਿਆ ਪੈਸੇ ਦੱਬਲੇ ਆਮ ਗੱਲ ਆ ਰੈਸਟੋਰੈਂਟ ਵਾਲਿਆਂ ਨੇ ਪੈਸੇ ਦੱਬਲੇ ਕੰਸਟਰਕਸ਼ਨ ਵਾਲਿਆਂ ਨੇ ਦੱਬਲੇ ਟਰੱਕਾਂ ਮਾਲਕਾਂ ਨੇ ਤਾਂ ਬਲੇ ਜਮਾ ਆਮ ਕੋਈ ਬੇਇੱਜ਼ਤੀ ਫੀਲ ਨਹੀਂ ਕਰਦੇ ਹੈਗੇ ਪਤਾ ਨਹੀਂ ਗਵਰਨਮੈਂਟ ਨੇ ਕੋਈ ਕਰਦੀ ਹੈਗੀ ਹਨਾ ਨਹੀਂ ਇਹ ਦੱਬ ਵੀ ਫਿਰ ਖਾਸ ਕਰਕੇ ਉਹਨਾਂ ਮਜਬੂਰ ਬੰਦਿਆਂ ਦੇ ਦੱਬ ਹੁੰਦੇ ਹੋਣੇ ਮਜਬੂਰ ਜਿਹੜਾ ਵਿਚਾਰਾ ਮੇਰੇ ਵਰਗਾ ਜਾਂਦਾ ਜੀ ਮੇਰੇ ਕੋ ਕੰਮ ਨਹੀਂ ਹੈਗਾ 6 ਮਹੀਨੇ ਹੋ ਗਏ ਹਨਾ ਪਹਿਲਾਂ ਤਾਂ ਉਹਨਾਂ ਉਹ ਤੋਂ 12-12 13-13 ਘੰਟੇ ਕੰਮ ਲੈਣਾ ਇਕੱਠੇ ਕਰੀ ਜਾਣੇ ਆ ਯਾਰ ਤੂੰ ਮੇਰੇ ਤੇ ਯਕੀਨ ਨਹੀਂ ਕਰ ਤਾ ਉਹਨੂੰ ਦੇ ਦੂੰਗਾ ਕਿੱਡੀ ਗੱਲ ਆ ਹੁਣ ਜਿਹੜੇ ਵਿਚਾਰੇ ਕੋਈ ਕੰਮੇ ਨਹੀਂ ਹੈਗਾ ਉਹ ਤਾਂ ਯਾਰ ਮਜਬੂਰੀ ਨੂੰ ਜਾਂਦਾ ਵਿਚਾਰਾ ਹਨਾ ਬਸ ਉਹ ਪੈਸੇ ਦੱਬ ਲੈਣਾ ਬਾਬੇ ਯਾਨੀ ਬਹੁਤ ਬੁਰਾ ਹਾਲ ਹੈ ਹੁਣ ਮੈਂ ਇੱਕ ਜਾਂਦਿਆਂ ਦੇ ਇੱਕ ਸਵਾਲ ਮੈਂ ਤੁਹਾਨੂੰ ਜਿਹੜਾ ਆਮ ਸਵਾਲ ਉੱਠਦਾ ਪੰਜਾਬੀ ਹੀ ਕਿਉਂ ਹਾਂ ਪੰਜਾਬੀ ਉਹ ਘਰ ਤਾਂ ਨਾਲ ਲਾਉਂਦੇ ਨੇ ਉਹਦੇ ਤਿੰਨ ਰੀਜਨ ਜਿਹੜੇ ਮੈਂ ਮੈਂ ਦੱਸ ਦਿੰਨਾ ਪਹਿਲੇ ਨੰਬਰ ਤੇ ਪੰਜਾਬੀ ਸਟੂਡੈਂਟਸ ਦੇ ਬਹੁਤ ਜ਼ਿਆਦੇ ਆ ਉਹ ਸਾਰਿਆਂ ਨੂੰ ਪਤਾ ਨੰਬਰ 2 ਤੇ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰੀਏ ਆਜ਼ਾਦੀ ਦੇ ਵਿੱਚ ਕੋਈ ਕਹਿੰਦਾ 90% ਕੋਈ 93 ਕੋਈ 70% ਕਹਿੰਦਾ ਵੀ ਜਿਹੜੀਆਂ ਸ਼ੇਧੀਆਂ ਨੇ ਪੰਜਾਬੀਆਂ ਨੂੰ ਦਿੱਤੀਆਂ ਨੇ ਹਨਾ ਉਹ ਸਾਡੇ ਜਣੀ ਉਦਮ ਸਿੰਘ ਲਾਲੋ ਭਗਤ ਸਿੰਘ ਲਾਲੋ ਹਨਾ ਵੀ ਉਹ ਸਾਨੂੰ ਉੱਥੋਂ ਮਿਲਿਆ ਜਿਹੜਾ ਸਭ ਤੋਂ ਵੱਡਾ ਜਜ਼ਬਾ ਉਹ ਸਾਨੂੰ ਸਾਡੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਨਾ ਸਾਨੂੰ ਸਾਡੀ ਸਿੱਖ ਕਲਚਰ ਤੋਂ ਬਹੁਤ ਕੁਝ ਮਿਲਿਆ ਸਾਡੀਆਂ ਜੜਾਂ ਨੇ ਜਿਹੜੀਆਂ ਮਜ਼ਬੂਤ ਨੇ ਉਹ ਕਿਵੇਂ ਹੋਈਆਂ ਨੇ ਵੀ ਹੱਕ ਸੱਚ ਦੀ ਲੜਾਈ ਲੜੋ ਮੈਂ ਤਾਂ ਹੈਰਾਨ ਆ ਵੀ ਇਹ ਜਿਹੜੇ ਕਮੈਂਟ ਕਰਦੇ ਨੇ ਸਾਡੇ ਵੱਡੇ ਇੱਥੇ ਬੈਠੇ ਆ ਉਏ ਇੱਕ ਵਾਰ ਗਰਾਊਂਡ ਤੇ ਆ ਕੇ ਦੇਖਦੇ ਮੈਂ ਉਦੋਂ ਦਾ ਇਹੀ ਗੱਲ ਕਹਿਣਾ ਵੀ ਗਰਾਊਂਡ ਤੇ ਆ ਕੇ ਨਾ ਜਵਾਕਾਂ ਦੀ ਗੱਲਾਂ ਤਾਂ ਸੁਣ ਲਓ ਯਾਰ ਤੁਸੀਂ ਘਾਤੇ ਇੱਕ ਤੱਕੜੀ ਚ ਕਿਉਂ ਟੋਲੀ ਜਾਂਦੇ ਹੋ ਹਨ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਨੂੰ ਦੱਸਿਆ ਵੀ ਕਿਵੇਂ ਕਿਰਤ ਕਰੋ ਨਾਮ ਜਪ ਬਾਬੇ ਨਾਨਕ ਨੇ ਹਨਾ ਹੱਕ ਸੱਚ ਦਾ ਸਾਥ ਦਿਓ ਪਰ ਸਮਝ ਨਹੀਂ ਜਾਂਦਾ ਇੱਕ ਪਾਸਾ ਦੇਖੀ ਜਾਂਦੇ ਨੇ ਇੱਕ ਪਾਸਾ ਦੇਖੀ ਜਾਂਦੇ ਬਾਬੇ ਸਾਡਾ ਕਿਹੜਾ ਵਰਕ ਪਰਮ ਦਾ ਐਕਸਪਾਇਰ ਹੋਣਾ ਅਸੀਂ ਵੀ ਇੱਥੇ ਆਉਨੇ ਆ ਕਿਉਂ ਆਨੇ ਅਸੀਂ ਅਸੀਂ ਸਾਡੇ ਪਹਿਲਾਂ ਮੈਂ ਉਦੋਂ ਵੀ ਕਿਹਾ ਸੀ ਵੀ ਹੋ ਸਕਦਾ ਸਾਡੇ ਮਾਈਂਡ ਦੇ ਵਿੱਚ ਵੀ ਪਹਿਲਾਂ ਘੁੰਮਦੀ ਹੋਊ ਯਾਰ ਇਹ ਤਾਂ ਹਰੇਕ ਜਿਹੜੇ ਖੜ ਜਾਂਦੇ ਨੇ ਪਰ ਜਦ ਇਹਨਾਂ ਦੇ ਹਾਲਾਤ ਵਿਚਾਰਿਆਂ ਦੇ 25 25 30 30 ਲੱਖ ਲਾ ਕੇ ਆਏ 2 ਸਾਲ ਸਟੱਡੀ ਕੀਤੀ 3 ਸਾਲ ਕੰਮ ਕੀਤਾ ਗਵਰਨਮੈਂਟ ਨੂੰ ਐਡਾੜਾ ਥੱੱਬਾ ਭਰ ਕੇ ਟੈਕਸ ਦਿੱਤਾ ਠੀਕ ਆ ਗੱਡੀਆਂ ਤੇ ਲੋਨ ਕਰਾਇਆ 8 8 ਸਾਲ ਦਾ ਲੋਨ ਕਰਤਾ ਯਾਨੀ ਫੇਰ ਉਸ ਤੋਂ ਬਾਅਦ ਇਹ 3 ਸਾਲ ਬੰਦਾ ਇੱਥੇ ਕੋਈ ਕਿਸੇ ਕੰਪਨੀ 'ਚ ਹਾਇਰ ਹੋ ਜਾਂਦਾ ਉਹਦਾ ਟੈਕਸ ਡਬਲ ਹੋ ਜਾਂਦਾ ਉਹ ਟੈਕਸ ਕੱਟਿਆ ਜਾਂਦਾ ਉਹ ਟੈਕਸ ਕਾਦੇ ਲਈ ਕੱਟਿਆ ਜਾਂਦਾ ਉਹਨੂੰ ਜਾਂ ਮਿਲਣੇ ਨਹੀਂ ਹੈਗਾ ਵੀ ਕੋਈ ਨਾ ਕੋਈ ਰਾਸ ਰਸਤਾ ਤੁਸੀਂ ਦਿਖਾ ਰਹੇ ਹੋ ਫੇਰ ਇੱਕ ਗੱਲ ਫਿਊਚਰ ਦੀ ਗੱਲ ਕਰੀਏ ਆਪਾਂ ਪਾਸਟ ਦੀ ਗੱਲ ਕਰੀਏ ਸੌਰੀ ਹੁਣ ਤੱਕ ਜਿੰਨੇ ਸਾਡੇ ਤੇ ਸਟੱਡੀ ਵਰਕ ਪੀਆਰ ਉਸ ਤਰ੍ਹਾਂ ਦਾ ਬਿਜ਼ਨਸ ਖੋਲ ਲੈਂਦਾ ਜਾਣਦਾ ਇਹ ਸਿਸਟਮ ਤੁਸੀਂ ਪਹਿਲਾਂ ਤੋਂ ਇਦਾਂ ਕਰਦੇ ਪਹਿਲਾਂ ਕਿਹੜਾ ਮੁੜਿਆ ਕੋਈ ਮੁੜਦਾ ਹਰੇਕ ਬੰਦਾ ਆਪਣੇ ਇੱਥੇ ਜਿਗਾਰਡ ਲਾ ਲੈਂਦਾ ਹੁਣ ਜਣੀ ਜਿਹੜੇ ਜਿਗਾਰਡ ਨੇ ਉਹ ਬਹੁਤ ਮਹਿੰਗੇ ਹੋ ਚੁੱਕੇ ਨੇ ਜਵਾਕਾਂ ਦੇ ਹੱਥ ਖੜੇ ਹੋਏ ਪਏ ਨੇ ਤਿੰਨ ਸਾਲ ਚ ਬੰਦਾ ਕਿੰਨੇ ਕੁ ਵਿਚਾਰਾ ਪਹਿਲਾਂ ਕੰਮ ਘੱਟ ਮਿਲਦਾ ਮੜ ਮੂਟੇ ਪੈਸੇ ਕਮਾਉਂਦਾ ਉਹ ਐਲ ਐਮ ਐ ਵਾਲਾ ਕਹਿੰਦਾ ਆ ਜਾ ਥੱਬਾ ਭਰ ਕੇ ਲੈ ਲੈ ਉਸ ਤੋਂ ਬਾਅਦ ਉਹ ਕਈ ਵਾਰ ਅਮਪਲਏ ਭੱਜੇ ਜਾਂਦਾ ਐਲ ਐਮ ਐ ਦੇ ਕੇ ਭੱਜੇ ਜਾਂਦਾ ਯਾਨੀ ਕਿ ਬਹੁਤ ਸਟਰਗਲ ਦੇ ਵਿੱਚ ਨੇ ਜਵਾਕ ਵੀ ਮੈਂ ਤਾਂ ਇਹ ਕਹਿੰਨਾ ਜਿਹੜਾ ਹਣਾ ਤੋਂ ਨਾ ਪੰਜਾਬ ਦੀ ਆਡੀਅੰਸ ਵੱਧੂ ਜੁੜੀ ਹੋਈ ਆ ਮਾਪੇ ਦੇਖਦਾ ਵੀ ਜਿਨਾ ਅੱਗੇ ਆਉਣਾ ਇੱਥੇ ਫਿਰ ਕਹਿਣਗੇ ਵੀ ਇਹ ਬਾਲਾ ਮੰਨਦਾ ਜਿਹੜਾ ਇੱਥੇ ਪਹੁੰਚ ਜਾਂਦਾ ਉਹ ਕਹਿੰਦਾ ਕੈਨੇਡਾ ਨਾਲ ਆਓ ਪਰ ਦੇਖੋ ਤਾਂ ਸਹੀ ਯਾਰ ਆ ਕੇ ਹਾਲਾਤ ਕੀ ਹੋਏ ਪਏ ਨੇ ਬਾਬੇ ਗੱਲ ਸਮਝਦੇ ਨਹੀਂ ਹੈਗੇ ਲੋਕ ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਸਭ ਤੋਂ ਸਭ ਤੋਂ ਮੇਨ ਗੱਲ ਆ ਸਟੂਡੈਂਟ ਤਾਂ ਹੁੰਦਾ ਗੱਲ ਵੱਖਰੀ ਆ ਇੱਕ ਬਿਸਟਰ ਆ ਸਾਡੇ ਜਿਹੜੇ ਯਾਰ ਮੈਂ ਹਰਾਨਾ 30 35 25 ਲੱਖ ਲਾ ਕੇ ਤੁਸੀਂ ਇੱਥੇ ਕੀ ਕਰਨਾ ਹੁੰਨੇ ਹੋ ਯਾਰ ਮੈਨੂੰ ਇੱਕ ਮੁੰਡਾ ਮਿਲਿਆ ਸਾਡੇ ਏਰੀਆ ਦਾ ਕਹਿੰਦਾ ਵੀਰੇ ਮੈਂ ਮੇਰਾ ਡੈਡੀ ਫੌਜੀ ਰਿਟਾਇਰ ਆ ਮ ਕਹਿੰਦਾ ਉਹਨੂੰ ਪੈਸੇ ਮਿਲੇ ਰਿਟਾਇਰਮੈਂਟ ਤੋਂ ਬਾਅਦ ਜਿਹਨਾਂ ਫੰਡ ਮਿਲਦਾ ਹੁੰਦਾ ਸਾਰੇ ਦਾ ਸਾਰਾ ਕਰਮਾ ਏਜੰਟ ਨੂੰ ਦੇਤਾ 30 ਲੱਖ ਰੁਪਈਆ ਚੜਿਆ ਆਇਆ ਉਹਰੇ ਨੂੰ ਉਹਰੇ ਆ ਕੇ ਕਹਿੰਦਾ ਵੀਰੇ ਮੈਨੂੰ ਨਗਰ ਕੀਰਤਨ ਤੇ ਮਿਲਿਆ ਸੀਗਾ ਕਹਿੰਦਾ ਵੀਰੇ ਮੈਨੂੰ ਸਾਢੇ ਪੰਜ ਮਹੀਨੇ ਹੋ ਗਏ 6 ਮਹੀਨੇ ਅਲੀ ਆ ਸਕਦੇ ਆ ਪੋਰੇ ਹਨ 10 ਸਾਲ ਦਾ ਵੀਜ਼ਾ ਮਿਲਦਾ ਕਹਿੰਦਾ ਮੇਰਾ ਕੋਈ ਸੋਲੂਸ਼ਨ ਨਹੀਂ ਹੋਇਆ ਮੈਂ ਘਰੇ ਮਤਲਬ ਬੈਠਾ ਬਸ ਗੁਰੂ ਘਰ ਪ੍ਰਸ਼ਾਦਾ ਛਕਿਆ ਉਹਨਾਂ ਆ ਜੰਨਾ ਯਾਨੀ ਕਹਿੰਦਾ ਮੇਰਾ ਹਾਲ ਤੱਕ ਹਿੱਲਾ ਨਹੀਂ ਪਰ ਮੁੜਨਾ ਮੈਂ ਹੈ ਨਹੀਂ ਜਣੀ ਕਿ ਉਹਨੂੰ ਰਸਤਾ ਕੀ ਦਿਖਾਤਾ ਵੀ ਉੱਥੇ ਜਾ ਉੱਥੇ ਜਾ ਕੇ ਤੇ ਮੈਂ ਐਲ.ਆਈ.ਮ ਦਵਾਵਾਂਗੇ ਤੈਨੂੰ ਕੰਮ ਦਵਾਵਾਂਗੇ ਇਹ じゃ ਝੂਠ ਤੂਫਾਨ ਕਰਕੇ ਰਸਤਾ ਦਿਖਾਤਾ ਉਹ ਵਿਚਾਰਾ ਨਾ ਹੁਣ 30 ਲੱਖ ਲਾ ਕੇ ਪਿੱਛੇ ਮੋੜਨ ਜੋਗਾ ਹੈ ਤੁਸੀਂ ਆਉਣਾ ਬਿਸਟਰ ਆਓ ਕੰਮੋ ਫਿਰੋ ਜਮ ਵਾਪਸ ਜਾਓ ਕੋਈ ਰਸਤਾ ਹੋਵੇ ਹਨਾ ਪਰ ਯਾਰ ਕਰਜ਼ਾ ਚੱਕ ਕੇ ਆਉਣਾ ਬਹੁਤ ਗਲਤ ਵਾਬੇ ਹੁਣ ਉਹ ਕਿੱਥੇ ਉਹ ਮੁੰਡੇ ਬਾਰੇ ਮੈਂ ਸੋਚੀ ਗਿਆ ਯਾਰ ਕਈ ਦਿਨ ਵੀ ਉਹ ਵਿਚਾਰਾ 30 ਲੱਖ ਰੁਪਏ ਲਾ ਕੇ ਵਾਪਸ ਮੁੜੂਗਾ ਜਾਂ ਇੱਥੇ ਰਹੂਗਾ ਤਾਂ ਇੱਥੇ ਰਹਿ ਕੇ ਜਿਹੜੇ ਚੰਗੇ ਨੇ ਠੀਕ ਹੈ ਜਿਹੜੇ ਕਈ ਬੰਦੇ ਫਿਰ ਅਨਲੀਗਲ ਤੈਨੂੰ ਕਿਉਂਕਿ ਇਹ ਜਿਹੜਾ ਸਿਸਟਮ ਇਹ ਹੋਇਆ ਪਿਆ ਬਾਬਾ ਸਭ ਕੁਝ ਲੀ ਜਾਂਦਾ ਇੱਥੇ ਨੂੰ ਕੀ ਕਰੀਏ ਯਾਰ ਦੇਖੋ ਬਿਲਕੁਲ ਜਿਹੜੀ ਗੱਲ ਤੁਸੀਂ ਬਈ ਆ ਕਹੀ ਹੈ ਨਾ ਵਿਜ਼ਟਰ ਵਾਲੀ ਤੇ ਲੋਕ ਦੇਖਾ ਦੇਖੀ ਆਈ ਜਾਂਦੇ ਨੇ ਇੱਥੇ ਮੈਂ ਇੱਕ ਗੱਲ ਇੱਕ ਹੀ ਗੱਲ ਸਾਡੇ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹਨ ਅਸੀਂ ਕਹਿੰਦੇ ਹਾਂ ਕਿ ਸਾਡਾ ਜਵਾਨ ਬੜਾ ਸਮਾਰਟ ਆ ਆਪ ਲੋਕ ਘਰਾਂ 'ਚ ਬੜਾ ਮਾਣ ਕਰਦੇ ਨੇ 8 10ਵੀਂ ਦੇ ਵਿੱਚ ਕਹਿੰਣਗੇ ਮੋਬਾਈਲ ਤੇ ਸਾਰਾ ਕੁਝ ਕੱਢ ਲਾਂਦਾ ਉਸ ਤੋਂ ਵੀ ਛੋਟੀ ਉਮਰ 'ਚ ਤਾਂ ਘੱਟੋ ਘੱਟ ਮੋਬਾਈਲ ਦੇ ਉੱਤੇ ਕੱਢ ਕੇ ਆ ਚੀਜ਼ਾਂ ਵੀ ਦੇਖ ਲੋ ਵੀ ਕੈਨੇਡਾ ਇਸ ਟਾਈਮ ਕਿਹੋ ਜੀ ਸਮੱਸਿਆ ਨਾਲ ਜੂਝ ਰਿਹਾ ਘੱਟੋ ਘੱਟ ਜਿਹੜੇ ਬੰਦੇ ਪਹਿਲਾਂ ਦੇ ਆਏ ਨੇ ਯਾਰ ਉਹਨਾਂ ਨੂੰ ਨਹੀਂ ਰਾਹ ਲੱਭ ਰਿਹਾ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਭੇਜਣਾ ਸਾਰੀ ਜ਼ਿੰਦਗੀ ਦੀ ਸੇਵਿੰਗ ਲਾਉ ਬੱਸ ਉਹ ਸਮਝ ਕੇ ਭੇਜਿਓ ਤੇ ਬਾਈ ਇੱਕ ਸਵਾਲ ਮੇਰਾ ਮਨ 'ਚ ਸੀਗਾ ਤੁਸੀਂ ਗੱਲਾਂ ਬਹੁਤ ਸੋਹਣੀਆਂ ਕਰ ਰਹੇ ਹੋ ਵੀ ਜਿਵੇਂ ਤੁਸੀਂ ਹੈਨਾ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਅਪਡੇਟ ਕਰਦੇ ਹੋ ਲੋਕਾਂ ਨੂੰ ਵੀ ਇੱਥੇ ਰਹਿੰਦੇ ਹੋ ਤੁਸੀਂ ਸਟੂਡੈਂਟ ਦਾ ਸਾਥ ਦਿੰਦੇ ਹੋ ਤੇ ਆਮ ਤੌਰ ਦੇ ਉੱਤੇ ਬਾਕੀਆਂ ਨੂੰ ਵੀ ਹੈਨਾ ਰਿਕਵੈਸਟ ਕਰਦੇ ਹੋ ਕਿ ਪਹੁੰਚੋ ਤੁਹਾਨੂੰ ਇਦਾਂ ਦਾ ਕੋਈ ਕਿਸੇ ਨੇ ਪ੍ਰੈਸ਼ਰ ਜਾਂ ਕੁਝ ਕਿ ਇਦਾਂ ਦਾ ਹੋਇਆ ਕਦੇ ਵੀ ਹਾਂ ਯਾਰ ਵੀ ਤੂੰ ਤੈਨੂੰ ਕੀ ਲੋੜ ਆ ਤੂੰ ਕਾਨੂੰ ਜਾਨਣਾ ਹੈਨਾ ਤੇ ਤੇਰੇ ਕਹਿਣ ਨਾਲ ਇਹ ਕਹਿੰਦਾ ਵੀ ਸਾਡੇ ਵਰਗਿਆਂ ਦੇ ਉੱਤੇ ਨਾਮ ਆਉਂਦਾ ਵੀ ਜਿਵੇਂ ਤੂੰ ਸਾਨੂੰ ਟਾਰਗੇਟ ਕਰਦਾ ਹੋਣਾ ਵੀ ਸਾਨੂੰ ਵੀ ਸਾਡ ਨੂੰ ਵਿਗਾਰਦਾ ਵੀ ਭਾਈ ਤੁਸੀਂ ਆ ਕਿਉਂ ਨਹੀਂ ਆਉਂਦੇ ਤੁਹਾਡੇ ਚਣਖ ਨਹੀਂ ਹੈ ਬਹੁਤ ਮੈਂ ਦੱਸ ਨਹੀਂ ਸਕਦਾ ਹਨਾ ਕਿਉਂਕਿ ਆਪਾਂ ਹਰੇਕ ਬੰਦੇ ਨਾਲ ਵਿਚਰਦੇ ਆ ਹਨਾ ਪਾਰਕਾਂ ਜਾਂਦੇ ਆ ਬਜ਼ੁਰਗਾਂ ਕੋਲ ਬੈੰਨੇ ਆ ਸਟੂਡੈਂਟਾਂ ਕੋਲ ਉਹਨੀ ਗੱਲ ਸੁਣਦੇ ਆ ਹਨਾ ਬਹੁਤ ਕੁਝ ਹੁੰਦਾ ਬਾਬੇ ਵੀ ਤੂੰ ਇਹਨਾਂ ਸਟੂਡੈਂਟਾਂ ਕੋਲ ਜਾ ਇਹਦੀ ਵੀਡੀਓ ਨਾ ਬਣਾ ਤੂੰ ਗਲਤ ਕਰ ਰਹੀਆਂ ਕੁਝ ਹੋਰ ਕੁਝ ਦਿਖਾ ਸਾਡਾ ਪੱਖ ਦਿਖਾ ਬਹੁਤ ਕੁਝ ਪੱਖ ਚੱਲਦੇ ਨੇ ਇੱਥੇ ਸਾਡਾ ਪੱਖ ਦਿਖਾ ਸਾਡਾ ਪੱਖ ਕਾਤੇ ਨਹੀਂ ਦਿਖਾਉਂਦਾ ਹੈਗਾ ਇਹ ਤਾਂ ਰਿਪੋਰਟ ਕਰ ਦਣੇ ਆ ਵਿੱਚ ਤੇਰਾ ਕੰਮ ਹੋ ਜੂ ਬਹੁਤ ਕੁਝ ਚੱਲਦਾ ਪਰ ਲੋਕ ਸੱਚ ਨਹੀਂ ਸਮਝ ਰਹੇ ਹੈਗੇ ਫੇਰ ਗੱਲੋ ਬਸ ਆ ਕੇ ਉੱਥੀ ਅੜ ਜਾਂਦੀ ਆ ਜਿਹੜਾ ਇੱਕ ਵਾਰ ਦਿਮਾਗ ਦੇ ਵਿੱਚ ਕੀੜਾ ਵੜ ਗਿਆ ਨਾ ਬਸ ਉਹ ਕੱਢਣਾ ਬਹੁਤ ਔਖਾ ਆ ਪਿਆ ਉਹ ਮੈਂ ਕੱਢਣਾ ਸਾਡਾ ਕਿਸੇ ਨੇ ਨਹੀਂ ਸੁਣਨੀ ਹੈਗੀ ਉਹ ਸਾਡੇ ਜਿਹੜੇ ਗੁਰੂ ਸਾ ਗੁਰਦੁਆਰਿਆਂ ਦੇ ਵਿੱਚ ਸਾਡੇ ਰਾਗੀ ਆਉਂਦੇ ਨੇ ਸਾਡੇ ਕੀਰਤਨੀ ਆਉਂਦੇ ਨੇ ਵੀਡੀਓ ਕੋਈ ਵੀ ਪਾਉਂਦੇ ਨੇ ਉਹ ਸੱਚੀ ਵੀਡੀਓ ਪਾਉਂਦੇ ਆ ਉਹ ਉਹ ਬਹੁਤ ਬੈਰਲ ਹੁੰਦੀ ਆ ਪਿੱਛੇ ਜੇ ਇੱਕ ਮਾਲਟਨ ਗੁਰੂ ਘਰ ਚ ਬਾਬਾ ਜੀ ਆਏ ਮੈਨੂੰ ਨਾਮ ਨਹੀਂ ਪਤਾ ਕਹਿੰਦਾ ਵੀ ਤੁਸੀਂ ਉਹਨੇ ਬੱਚਿਆਂ ਦਾ ਖੂਨ ਕਿਉਂ ਪੀਨੇ ਹੋ ਜਦੋਂ ਗਵਰਨਮੈਂਟ ਨੇ ਕਹਿਤਾ 17.5 18 ਡਾਲਰ ਦੇਣੇ ਆ ਪਰ ਆਵਰ ਤੁਸੀਂ ਉਹਨਾਂ ਨੂੰ 10 10 ਘੰਟੇ ਚ ਕੰਮ ਕਰਦੇ ਲੈਣੇ ਹੋ ਉੱਪਰ ਹੀ ਦੱਬ ਲੈਣੇ ਹੋ ਉਹ ਵੀਡੀਓ ਬਹੁਤ ਵਾਇਰਲ ਹੋਈ ਆ ਇਦਾਂ ਦੇ ਸਾਡੇ ਗੁਰਸਿੱਖ ਜਿਹੜੇ ਸਾਡੇ ਰਾਗੀ ਨੇ ਕੀਰਤਨੀਆਂ ਨੇ ਉਹਨਾਂ ਨੂੰ ਇਦਾਂ ਦੇ ਉੱਥੋਂ ਗੁਰੂ ਘਰਾਂ ਦੇ ਵਿੱਚੋਂ ਪਰਦੇਸ਼ ਦੇਣੇ ਚਾਹੀਦੇ ਆ ਉੱਥੇ ਮਾੜੀ ਮੁੱਢੀ ਬੰਦਾ ਸ਼ਰਮ ਮਹਿਸੂਸ ਕਰਦਾ ਸਾਨੂੰ ਤਾਂ ਆਪੱਖ ਨੈਗੇਟਿਵੇ ਲੈਣਾ ਯਾਨੀ ਗੁਰੂ ਘਰਾਂ ਦਾ ਬਹੁਤ ਵੱਡਾ ਰੋਲ ਆ ਕਮਿਊਨਿਟੀ ਨੂੰ ਇੱਕ ਕਰਨ ਦੇ ਵਿੱਚ ਉਹ ਯਾਰ ਉੱਥੇ ਗੁਰੂ ਘਰ ਦੇ ਵਿੱਚ ਜਾ ਕੇ ਚਾਹ ਲਾਈਨ 'ਚ ਬੈਠਦੇ ਆਂ ਲੰਗਰ ਛਕਦੇ ਆਂ ਪ੍ਰਸ਼ਾਦਾ ਬਣਾਉਂਦੇ ਆਂ ਸਭ ਤੋਂ ਸੇਵਾ ਕਰਦੇ ਆਂ ਹਨਾ ਇੱਥੇ ਆ ਕੇ ਅਸੀਂ ਬਾਹਰ ਆ ਕੇ ਤੇ ਵੱਖ-ਵੱਖ ਹੋ ਜਾਂਦੇ ਆਂ ਹਨਾ ਤੇ ਬੱਚਿਆਂ ਨੂੰ ਵੀ ਚਾਹੀਦਾ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੇ ਵੀ ਕਿਤੇ ਸੱਚੇ ਨੇ ਉਹ ਕਹਿੰਦੇ ਜਦੋਂ ਅਸੀਂ ਪਹਿਲਾਂ ਇੱਥੇ ਆਏ ਸੀ ਸਾਨੂੰ ਬੱਚੇ ਸਾਸਿਕਾ ਬੁਲਾਉਂਦੇ ਸੀਗੇ ਸਾਨੂੰ ਬੱਸ 'ਚ ਲੈਣ ਲੱਗੇ ਸਾਨੂੰ ਕਹਿੰਦੇ ਬਾਬੇ ਤੁਸੀਂ ਚੜੋ ਕਹਿੰਦੇ ਬੁਰਾ ਹਾਲ ਬੰਕੇ ਤੇ ਆੜੇ ਹੋ ਪਿਆ ਹਰੇਕ ਬੰਦਾ ਟੈਨਸ਼ਨ 'ਚ ਫਿਰਦਾ ਕੋਈ ਸਸਰੀਕਾਲ ਨਹੀਂ ਕੋਈ ਰਿਸਪੈਕਟ ਨਹੀਂ ਹੈਗੀ ਵੀ ਮਤਲਬ ਦੋਨੇ ਤਰ੍ਹਾਂ ਵਿੱਚ ਕਿਤਨਾ ਕਿਤੇ ਕਮੀਆਂ ਹੈਗੀਆਂ ਸਾਡੇ 'ਚ ਵੀ ਹੋਣਗੀਆਂ ਨਾ ਉਹ ਕਮੀਆਂ ਨੂੰ ਪੂਰਾ ਕਰੀਏ ਆਪਾਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਪੰਜਾਬੀਤ ਨੂੰ ਉੱਪਰ ਚੱਕੀਏ ਇਹਨਾਂ ਬੱਚਿਆਂ ਦਾ ਸਾਥ ਦਈਏ ਇਹਨਾਂ ਦੀਆਂ ਕੋਈ ਪ੍ਰੋਬਲਮਾਂ ਨੇ ਉਹ ਹੱਲ ਕਰੀਏ ਕੋਈ ਗਲਤ ਕਰਦੇ ਨੇ ਦੱਸੀ ਆ ਕੇ ਪਰ ਇੱਕ ਹੱਲ ਕਰਕੇ ਇੱਕ ਉੱਥੇ ਬੈਠਣਾ ਉੱਥੋਂ ਕਮੈਂਟ ਕਰਨਾ ਕਿਸੇ ਰੇਡੀਓ 'ਤੇ ਬੋਲਣਾ ਉਹ ਗਲਤ ਆ ਉਹ ਅੱਗੇ-ਅੱਗੇ ਗੈਪ ਵੀ ਵਧਾਊਗਾ ਵੀਰੇ ਬਿਲਕੁਲ ਇਹ ਵਾਕਈ ਦੇਖੋ ਨਾ ਅਸੀਂ ਬੜੀ ਵਾਰੀ ਕਹਿ ਦਿੰਨੇ ਆ ਯਾਰ ਤੁਹਾਨੂੰ ਇਹਨਾਂ 'ਚ ਕਮੀਆਂ ਲੱਗਦੀਆਂ ਨੇ ਕੋਈ ਤੁਸੀਂ ਆ ਕੇ ਇਹਨਾਂ ਨੂੰ ਪੁੱਛੋ ਬਹੁਤ ਬੰਦੇ ਇਹ ਕਹਿ ਦਿੰਦੇ ਨੇ ਕਿ ਹੁਣ ਕਿਹੜਾ ਇਹ ਸੁਣਦੇ ਨੇ ਜੀ ਇਹਨਾਂ ਨੂੰ ਤਾਂ ਹਵਾ ਲੱਗੀ ਇੱਧਰ ਆ ਕੇ ਪਰ ਇੱਕ ਗੱਲ ਮੈਂ ਤੁਹਾਨੂੰ ਘੱਟੋ ਘੱਟ ਦੱਸਦਾ ਕਿ ਜਿੰਨੇ ਇੱਕ ਬੱਚੇ ਇੱਥੇ ਪ੍ਰੋਟੈਸਟ ਤੇ ਸਾਨੂੰ ਮਿਲ ਰਹੇ ਨੇ ਨਾ ਜੇ ਤੁਸੀਂ ਇਹਨਾਂ ਨੂੰ ਮਿਲੋਗੇ ਤੁਹਾਨੂੰ ਘੱਟੋ ਘੱਟ ਆਪਣੇ ਬੱਚੇ ਮਾਫ਼ ਕਰਨਾ ਜਿਹੜੇ ਇੱਧਰ ਲਈ ਪੜਾਈ ਛੇ ਨੇ ਉਹਨਾਂ 'ਚੋ ਕਮੀਆਂ ਨਜ਼ਰ ਆਉਣਗੀਆਂ ਕਿ ਇਹ ਜਿਹੜੇ ਬੰਦੇ ਨੇ ਆਪਣੇ ਨਾਲ ਜਿਹੜਾ ਆਪਣਾ ਸਲੀਕਾ ਤਾਂ ਲੈ ਕੇ ਆਏ ਨੇ ਪੰਜਾਬੀਅਤ ਨਾਲ ਸੋ ਇੱਕ ਅੱਧੇ ਬੰਦੇ ਦੀ ਗਲਤੀ ਜਾਂ ਇੱਕ ਅੱਧੀ ਕੋਈ ਇਹੋ ਜਿਹੀ ਖਬਰ ਜਿਹੜੀ ਵਾਇਰਲ ਹੋ ਜਾਂਦੀ ਆ ਉਹਦੇ ਆਧਾਰ ਦੇ ਉੱਤੇ ਜੱਜਮੈਂਟ ਸਾਰਿਆਂ ਦੇ ਉੱਤੇ ਦੇਣੀ ਜਿਹੜੀ ਬੜੀ ਗਲਤ ਆ ਇਹ ਬੱਚੇ ਜਿਹੜੇ ਇਨਾਂ ਦਾ ਅਗਲੀਆਂ ਦੋ ਪੀੜ੍hiyan ਕਿਉਂਕਿ ਇਹਨਾਂ ਦੀ ਪੀੜ੍ਹੀ ਵੀ ਤੇ ਇਹਨਾਂ ਦਾ ਫਿਊਚਰ ਵੀ ਉਸ ਦੇ ਉੱਤੇ ਖੜਾ ਹੈ ਨਾ ਇਹਨਾਂ ਦੀ ਪਿਛਲੀ ਪੀੜ੍ਹੀ ਜਿਹਨੇ ਹੁਣ ਸੁੱਖ ਲੈਣਾ ਸੀਗਾ ਉਹ ਇਸ ਟੈਨਸ਼ਨ ਦੇ ਵਿੱਚ ਜੇ ਜਵਾਕ ਵਾਪਸ ਮੁੜਿਆ ਤਾਂ ਜਵਾਕ ਨੇ ਅੱਡ ਟੈਨਸ਼ਨ ਲੈਣੀ ਹੈ ਤੇ ਜਿਹੜਾ ਇੱਕ ਉਹ ਬਹੁਤ ਵੱਡਾ ਇੱਕ ਸੁਪਨਾ ਪਾਲੀ ਬੈਠੇ ਨੇ ਕਿ ਸਾਡਾ ਬੱਚਾ ਕੈਨੇਡਾ ਚਲੇ ਗਿਆ ਤੇ ਸਾਡੀ ਜਿਹੜੀ ਆ ਜੂਨ ਜਿਹੜੀ ਹੁਣ ਤੱਕ ਵਿਗੜੀ ਸੀਗੀ ਸ਼ਾਇਦ ਸੁਧਰ ਜੂਗੀ ਉਹਨੇ ਸੁਧਰਨਾ ਤਾਂ ਨਹੀਂ ਪਰ ਉਹਦਾ ਬਣਨਾ ਕੀ ਆ ਇਹ ਸੋਚਣ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੋ ਕੈਨੇਡਾ ਰੂਲ ਸਖਤ ਕਰ ਰਿਹਾ ਅਗਲੀ ਇਮੀਗ੍ਰੇਸ਼ਨ ਜਿਹੜੀ ਆ ਅਗਲੇ ਇਮੀਗ੍ਰੈਂਟ ਨੇ ਜਿਹਨੇ ਆਉਣਾ ਉਹਨੂੰ ਸੋਚ ਕੇ ਆਉਣਾ ਚਾਹੀਦਾ ਤੇ ਜਿਹੜੇ ਬੰਦੇ ਇੱਥੇ ਫਸੇ ਬੈਠੇ ਨੇ ਇਹਨਾਂ ਦਾ ਸਾਥ ਦੇ ਦਈਏ ਇਹਨਾਂ ਦੇ ਨਾਲ ਖੜ੍ਹ ਜੀ ਇਹਨਾਂ ਦੀ ਗੱਲ ਸੁਣ ਲਈਏ ਘੱਟੋ ਘੱਟ ਇਹ ਆਪਣੇ ਆਪ ਨੂੰ ਜਿਹੜਾ ਆ ਇੱਕ ਲੀ ਦੇ ਉੱਤੇ ਲੈ ਆਉਣ ਹਾਂ ਪਹਿਲਾਂ ਦੇ ਮੁਕਾਬਲੇ ਦੁੱਗਣਾ ਸਮਾਂ ਲੱਗ ਜੂਗਾ ਹੋਰ ਵੱਧ ਸਮਾਂ ਲੱਗ ਸਕਦਾ ਪਰ ਘੱਟੋ ਘੱਟ ਇੱਕ ਉਮੀਦ ਇੱਕ ਹੋਪ ਜਿਹੜੀ ਆ ਉਹ ਜਿਉਂਦੀ ਰਹਿਣੀ ਚਾਹੀਦੀ ਆ ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ Facebook ਚੈਨਲ ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੈ।